ਲੈ ਮਿੱਤਰੋ, ਅੱਜ ਨਾ ਦਿੱਤੂਪੁਰ ਜੱਟਾਂ ਦੇ ਵਿੱਚ ਆਪਾਂ ਦੁਬਾਰਾ ਪਹੁੰਚੇ ਆ। ਰੇਟ ਟਰੈਕਟਰ ਤੇ ਟਰਾਲੀਆਂ ਦੇ ਇੰਨੇ ਕੁ ਵਾਜਬ ਕਰਤੇ, ਇੰਨੇ ਕੁ ਵਾਜਬ ਕਰਤੇ ਵੀ ਜੇ ਤੁਸੀਂ ਵੀਡੀਓ ਨਾ ਦੇਖੀ ਤੁਹਾਡਾ ਨੁਕਸਾਨ ਹੋ ਜੂ ਯਾਰ। ਗੱਲ ਇਹ ਹੈ, ਜੇ ਤੁਸੀਂ ਵੀਡੀਓ ਦੇਖ ਲਈ ਫਿਰ ਤੁਹਾਡਾ ਫਾਇਦਾ ਹੋ ਜੂ। ਆ ਆ ਜਿਹੜੇ ਟਰੈਕਟਰ ਖੜੇ ਨੇ, ਜਿਵੇਂ ਅੱਠ ਸੌ ਪਚਵੰਜਾ ਖੜਾ ਧਰਮੇ, ਇਹ ਆਪਾਂ ਬਾਅਦ ਚ ਦਿਖਾਉਣੇ ਆ। ਆ ਛੱਤੀ ਤੀਹ ਬਈ ਬਾਅਦ ਚ ਦਿਖਾਉਣਾ।
ਠੀਕ ਹੈ ਜੀ।
ਆ ਆ ਜਿਵੇਂ ਅੱਠ ਸੌ ਪਚਵੰਜਾ ਖੜਾ ਪੰਦਰਾਂ ਸੋਲਾਂ ਮਾਡਲ, ਆ ਫੋਰਡ ਖੜਾ ਪਚਾਨਵੇਂ ਮਾਡਲ, ਆ ਮੈਸੀ ਖੜਾ ਚਾਰ ਸੌ ਪਝੱਤਰ ਹਨਾ, ਤੇ ਆ ਖੜਾ ਫਾਰਮ ਟਰੈਕ ਪੰਜਾਹ।
ਫਾਰਮ ਟਰੈਕ।
ਇੱਧਰ ਧਰਮੇ ਪੰਜਾਹ ਪੰਜਾਹ ਡੀ ਵੀ ਖੜਾ, ਆ ਤਰਵੰਜਾ ਦਸ ਵੀ ਖੜਾ, ਆ ਸੱਠ ਖੜਾ, ਆ ਮਹਿੰਦਰਾ ਖੜਾ ਦੋ ਸੌ ਪੈਂਹਠ ਤੇ ਆ ਖੜਾ ਫਾਰਮ ਸੱਠ। ਬਈ ਆਹ ਟਰਾਲੀ ਵੀ ਖੜੀ ਹੈ।
ਹਾਂਜੀ।
ਆ ਆਪਾਂ ਸ਼ੁਰੂਆਤ ਕਿਹੜੀ ਚੀਜ਼ ਤੋਂ ਕਰੀਏ ਇਹ ਦੱਸੋ ਪਹਿਲਾਂ ਮੈਨੂੰ।
ਜਿੱਥੋਂ ਮਰਜ਼ੀ ਕਰ ਲਓ ਸਾਨੂੰ ਬਾਈ।
ਆ ਉਹ ਟਰਾਲੀਆਂ ਵਿਕਾਊ ਨੇ?
ਹਾਂ, ਉਹ ਵੀ ਵਿਕਾਊ ਨੇ ਬਾਈ।
ਤੇ ਲੈ ਮਿੱਤਰੋ, ਅੱਜ ਪਹੁੰਚਿਆ ਕਿੱਥੇ ਆ ਤੁਹਾਨੂੰ ਇਹ ਦੱਸ ਦਈਏ ਵੀ ਅੱਜ ਨਾ ਆਪਾਂ ਬਾਈ ਲਾਡੀ ਉਰਿਆਂ ਲਵੇ ਪਹੁੰਚੇ ਹੋਏ ਆ। ਆ ਲਾਡੀ ਆ, ਆ ਆ ਬਾਈ ਹੈਗਾ ਸੱਤਾ। ਇਸ ਟਾਈਮ ਅਸੀਂ ਦਿੱਤੂਪੁਰ ਜੱਟਾਂ ਦੇ ਵਿੱਚ ਖੜੇ ਆ। ਇਹ ਦਿੱਤੂਪੁਰ ਜੱਟਾਂ ਭਾਦਸੋਂ ਤੋਂ ਪਟਿਆਲਾ ਰੋਡ ਤੇ ਆ ਨਾ ਬਾਈ? ਭਾਦਸੋਂ ਕਿੰਨੀ ਦੂਰ ਆ ਲਾਡੀ ਉਰੋਂ?
ਬਿਲਕੁਲ ਬਾਈ, ਬਿਲਕੁਲ। ਪੰਜ ਸੌ ਅੱਠ ਕਿਲੋਮੀਟਰ ਆ ਬਸ।
ਛੇ ਸੱਤ, ਹਾਂ, ਇੰਨਾ ਕੀ ਹੈ ਜੀ।
ਛੇ ਸੱਤ ਕਿਲੋਮੀਟਰ ਭਾਦਸੋਂ ਆ। ਪਟਿਆਲਾ ਕਿੰਨੀ ਦੂਰ ਆ?
ਪਾ ਪਟਿਆਲਾ ਹੈਗਾ ਪੰਦਰਾਂ ਸੋਲਾਂ ਕਿਲੋਮੀਟਰ ਹੈਗਾ।
ਪੰਦਰਾਂ ਸੋਲਾਂ ਕਿਲੋਮੀਟਰ। ਗੱਲ ਇਹ ਆ ਵੀ ਅੱਜ ਸੱਤੇ ਬਾਈ ਦਾ ਹੈਗਾ ਬਰਥਡੇ। ਕੋਈ ਵੀ ਟਰੈਕਟਰ ਤੁਸੀਂ ਜਿਹੜਾ ਵੀ ਲੈਣ ਆਉਣਾ ਨਾ, ਤੁਹਾਨੂੰ ਮੋੜਿਆ ਨਹੀਂ ਜਾਊਗਾ, ਤੁਹਾਡੇ ਵਾਸਤੇ ਸਪੈਸ਼ਲ ਆਫਰ ਹੈ। ਤੇ ਬਾਈ ਉਹ ਉਹ ਜਿਹੜੀ ਤਵੀਆਂ ਪੀਣ ਉਹ ਤਾਂ ਨਹੀਂ ਵੇਚਣੀਆਂ?
ਉਹ ਵੀ ਵੇਚ ਦਾਂਗੇ ਬਾਈ, ਕੋਈ ਨਹੀਂ।
ਕੀ ਮੰਗਦੇ ਹੋ ਧਰਮਿਆ? ਮਾਰੋ ਇਧਰ ਹਾਲੋਂ ਤੇ ਹੈ।
ਤੀਹ ਹਜ਼ਾਰ ਮੰਗਦੇ ਉਹਨਾਂ ਦਾ ਭੱਟੀ ਸਾਹਿਬ, ਤੀਹ।
ਇਹ ਕੱਦੂ ਵਾਲੀਆਂ ਨੇ ਨਾ,
ਹਾਂ, ਪੱਚੀ ਦੀਆਂ ਦੇ ਦਾਂਗੇ, ਅੱਠ ਅੱਠ ਦੀਆਂ ਨੇ।
ਅੱਠ ਅੱਠ ਦੀਆਂ ਨੇ, ਪੱਚੀ ਹਜ਼ਾਰ ਦੀਆਂ ਤੁਹਾਨੂੰ ਆਹ ਬਣ ਜਾਣਗੀਆਂ ਤਵੀਆਂ। ਜੇ ਤੁਸੀਂ ਆ ਕੇ ਕਹਤਾ ਬਾਈ ਹੈਪੀ ਬਰਥਡੇ, ਤੁਹਾਡਾ ਹੋਰ ਵੀ ਫਾਇਦਾ ਹੋ ਜੂ। ਤੇ ਬਾਈ ਜਿਹੜੀ ਆਹ ਟਰਾਲੀ ਖੜੀ ਆ
ਇਹ ਟਰਾਲੀ ਸੋਲਾਂ ਸੱਤ ਆ ਜੀ, ਹੈਵੀ ਟਰਾਲੀ ਆ ਪੂਰੀ ਭੱਟੀ ਸਾਹਿਬ, ਟਾਟਾ ਸੇਲ ਦੇ ਮਾਲ ਚ ਆ, ਬੱਤੀ ਤੇਤੀ ਕੁਇੰਟਲ ਦੀ ਟਰਾਲੀ ਆ, ਨਵੀਂ ਆ, ਜਮਾ ਨਵੀਂ ਆ।
ਸੋਲਾਂ ਬਾਈ ਸੱਤ। ਹੂੰ, ਅੱਛਾ, ਜਮਾ ਨਵੀਂ ਆ, ਬਲਕਿ ਰੰਗ ਹੋਣ ਵਾਲਾ ਹੈ।
ਹਾਂ ਜੀ, ਰੰਗ ਕਰਾ ਕੇ ਦੇਵਾਂਗੇ, ਸਟicker ਲਵਾ ਕੇ ਦੇਵਾਂਗੇ।
ਰੰਗ ਕਰਾ ਕੇ ਦਵਾਂਗੇ? ਕਿੰਨੇ ਚ ਦਵਾਂਗੇ?
ਇਹ ਦੇ ਦਾਂਗੇ ਆਪਾਂ ਸਾਢੇ ਕੁ ਤਿੰਨ ਦੀ, ਸਾਢੇ ਤਿੰਨ ਦੀ।
ਸਾਢੇ ਤਿੰਨ ਲੱਖ ਦੀ। ਇਹ ਕਿਹੜੇ ਮਾਲ 'ਚ ਤਿਆਰ ਹੈ?
ਟਾਟਾ ਸੇਲ ਦੇ ਮਾਲ ਚ ਆ ਜੀ। ਹਾਂ, ਰੇਲ ਦਾ ਹਿੱਸਾ, ਪੂਰੀ ਹੈਵੀ ਟਰਾਲੀ ਆ।
ਟਾਟਾ ਸੇਲ ਦੇ ਮਾਲ 'ਚ। ਹਾਂ, ਅੱਛਾ, ਸਿੰਗਲ ਜੈਕ ਜਾਂ ਡਬਲ 'ਚ ਹੈ?
ਹਾਂ, ਤੇਤੀ ਚ ਤੇਤੀ ਚੌਂਤੀ ਕੁਇੰਟਲ ਦੀ ਟਰਾਲੀ ਆ, ਡਬਲ ਜੈਕ ਆ, ਟਾਇਰ ਟੂਰ ਵਧੀਆ ਨੇ ਪੂਰੇ, ਬੈੱਡ ਬੁੱਡ ਜਾਲੀ ਸਾਰਾ ਕੁਝ ਲੱਗਿਆ
ਤੇ ਡਬਲ ਜੈਕ ਹੈ। ਓਕੇ, ਤੇ ਜਿਹੜੀ ਅੱਛਾ ਤਿੰਨ ਪਾਸੇ ਜਾਲੀ ਹੈ ਕਿ ਚਾਰੇ ਪਾਸੇ?
ਚਾਰੇ ਪਾਸੇ ਜੀ।
ਚਾਰੇ ਪਾਸੇ ਜਾਲੀ ਹੈ।
ਹਾਂ ਜੀ,
ਤੇ ਜਿਹੜਾ ਆਹ ਟਰਾਲਾ ਖੜਾ, ਆਹ ਕੀ ਸਾਈਜ਼ ਆ?
ਇਹ ਚੌਦਾਂ ਸੱਤ ਆ ਜੀ, ਇਹ ਵੀ ਟਾਟਾ ਸੇਲ ਦੇ ਮਾਲ ਚ, ਇਹ ਵੀ ਵਧੀਆ ਹੈਵੀ ਟਰਾਲੀ।
ਅੱਛਾ, ਇਹ ਇਹ ਵੀ ਡਬਲ ਜੈਕ 'ਚ ਆ।
ਹਾਂ ਜੀ, ਇਹ ਵੀ ਸਤਾਈ ਅਠਾਈ ਕੁਇੰਟਲ ਦੀ ਆ,
ਓਕੇ, ਇਹਨੂੰ ਕਿਹੜਾ ਮਾਲ ਲੱਗਿਆ ਹੋਇਆ?
ਇਹਨੂੰ ਵੀ ਟਾਟਾ ਸੇਲ ਦਾ ਹੀ ਆ ਜੀ।
ਇਹ ਇਹਦਾ ਕੀ ਮੰਗਦੇ ਆ?
ਇਹਦਾ ਆਪਾਂ ਦੇ ਦਾਂਗੇ, ਇਹ ਮੰਗਦੇ ਤਾਂ ਤਿੰਨ ਲੱਖ, ਦੋ ਲੱਖ ਪਚਾਸੀ ਕੁ ਹਜ਼ਾਰ ਦੀ ਦੇ।
ਹਾਂ, ਦੋ ਲੱਖ ਪਚਾਸੀ ਹਜ਼ਾਰ ਦੀ।
ਹਾਂ,
ਆ ਅਠਾਰਾਂ
ਇੱਕ ਅਠਾਰਾਂ ਫੁੱਟੀ ਵੀ ਹੈਗੀ ਆ ਆਪਣੇ ਕੋਲ।
ਇੱਕ ਅਠਾਰਾਂ
ਫੁੱਟੀ,
ਹਾਂ, ਬਿਨਾਂ ਜੈਕ ਤੋਂ ਬਾਹਲੀ ਭਾਰੀ ਹੋ ਜਾਂਦੀ ਹੈ।
ਵੀ ਹੈਗੀ ਆ। ਹਾਂ, ਮਠਾੜੂ ਵਾਲਿਆਂ ਦੀ ਉਰੇ ਬਣੀ ਹੋਈ ਸਾਡੇ ਲੋਕਲ।
ਚਾਲੀ ਕੁਇੰਟਲ ਦੀ ਟਰਾਲੀ ਆ।
ਚਾਲੀ ਕੁਇੰਟਲ ਦੀ, ਅਠਾਰਾਂ ਅਠਾਰਾਂ ਫੁੱਟੇ ਚ।
ਹਾਂ ਹਾਂ, ਅਠਾਰਾਂ ਅਠਾਰਾਂ
ਹਾਂ,
ਉਹ ਉਹਦਾ ਕੀ ਮੰਗਦੇ ਆ?
ਫੁੱਟ, ਟਾਇਰ ਟੂਰ ਵੀ ਨਵਿਆਂ ਵਰਗੇ ਨੇ ਉਹਦੇ ਭਾਈ।
ਉਹ ਆਪਾਂ ਪੰਜ ਲੱਖ ਰੁਪਈਆ ਕਹਿੰਦੇ ਉਹਦਾ।
ਪੰਜ ਲੱਖ।
ਪੰਜ ਲੱਖ ਕਹਿੰਦੇ ਆ, ਬਾਕੀ ਕਰਦਾ ਕੋਈ ਗੱਲ
ਮਾਡਲ ਕਿੰਨਾ ਉਹ ਟਰਾਲੀ?
ਜਮਾ ਹੁਣੇ ਨਵੀਂ।
ਹੁਣ ਇਹ ਨਵੀਂ ਓ ਆ।
ਅੱਛਾ, ਜਮੀ ਨਵੀਂ ਹੈ, ਨਵੀਂ ਹੈ।
ਹਾਂ, ਅਗਲੇ ਦਾ ਚੁਆਇਸ ਦਾ ਰੰਗ ਕਰਾ ਕੇ ਦੇਵਾਂਗੇ ਜਮਾ।
ਹਾਂ, ਹਜੇ ਤਾਂ ਆ ਹੀ ਰਹੀ ਆ, ਬਸ ਚੁਆਇਸ ਦਾ ਰੰਗ ਕਰਾ ਕੇ ਦੇਵਾਂਗੇ।
ਟਾਇਰਾਂ ਟੂਰਾਂ ਦੀ ਕੀ ਕੰਡੀਸ਼ਨ ਆ?
ਫੁੱਲ
ਟਾਇਰ ਪੂਰੇ ਤਕੜੇ
ਜਮਾ ਹੀ ਨਵੇਂ,
ਵਧੀਆ ਬਾਈ, ਨੱਬੇ ਪੈਸੇ ਟਾਇਰ ਹੋਣੇ ਬਾਈ,
ਜਮਾ, ਜਮਾ ਨਵੇਂ, ਨੱਬੇ ਪੈਸੇ ਟਾਇਰ ਨੇ।
ਨੱਬੇ ਪੈਸੇ ਟਾਇਰ। ਆਹ ਟਰੈਕਟਰ ਤਾਂ ਨਹੀਂ ਵੇਚਣਾ?
ਨੱਬੇ ਪੈਸੇ ਟਾਇਰ ਹੋਣੇ।
ਇਹ ਵੀ ਵੇਚ ਦਾਂਗੇ।
ਕਿੰਨਾ ਮਾਡਲ ਆ?
ਇਹ ਵੀ ਵੇਚਣਾ ਹੀ ਆ।
ਇਹ ਛੇ ਮਾਡਲ ਆ।
ਛੇ ਮਾਡਲ, ਨੰਬਰ ਪੰਜਾਬ ਹੈ।
ਹੂੰ, ਪੰਜਾਬ ਨੰਬਰ ਆ, ਰਿਵਰਸ ਪੀਟੀਓ ਆ,
ਨੰਬਰ ਪੰਜਾਬ ਆ।
ਚਾਰੇ।
ਟਾਇਰਾਂ ਟਾਇਰਾਂ ਜਮਾ ਚੌਕੜਾ ਨਵੇਂ ਵਰਗਾ।
ਹਾਂ
ਹਾਂ, ਥੋੜੀ ਜਿਹੀ ਕੰਡੀਸ਼ਨ ਜ਼ਰੂਰ ਉਹ ਆ।
ਹੂੰ
ਸਟicker ਸਟੁਕਰ ਲਵਾਉਣ ਵਾਲੇ ਬਾਈ, ਥੋੜੇ ਜਿਹਾ ਕੱਟਿਆ
ਹਾਂ,
ਕਿੰਨੇ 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 ਚ ਦਵਾਂਗੇ?
ਸੀ ਵਿੱਚ ਇਹ।
ਗੱਲ ਨਹੀਂ ਪੂਰੀ।
ਇੱਕ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ ਫਾਰਮ ਟਰੈਕ ਸੱਠ,
ਹਾਂ ਹਾਂ, ਛੇ ਮਾਡਲ ਦੇਖ ਲਓ।
ਹਾਂ, ਰਿਵਰਸ ਪੀਟੀਓ ਆ,
ਛੇ ਮਾਡਲ।
ਹਾਂ, ਪਰ ਇੰਜਣ ਗੇਅਰ ਦਾ ਪੱਟੀ ਪੂਰਾ ਵਧੀਆ
ਰਿਵਰਸ ਪੀਟੀਓ ਆ ਨਾਲੇ ਪੂਰਾ ਤਸੱਲੀ ਐਨ।
ਅੱਛਾ ਜੀ।
ਹਾਂ,
ਔਰ ਹਾਂ, ਪੂਰਾ ਸੋਹਣਾ ਟਰੈਕਟਰ ਆ,
ਧਰਮੇ ਇੱਧਰ ਗੇੜਾ ਦੀ ਟਰੈਕਟਰ ਦੇ।
ਚੱਲਿਆ ਵਾ ਘੱਟਾ, ਖੜਿਆ ਥੋੜਾ ਬਾਹਰ ਤਾਂ ਵੈਸੇ।
ਚੱਲ ਚਲਾਵੇ ਦਾ ਬਹੁਤ ਸੋਹਣਾ, ਖੜਿਆ ਹੋਇਆ ਹੀ ਬੇਗੌਰੀ ਚ ਆ ਬਸ ਟਰੈਕਟਰ ਬਾਈ।
ਅੱਛਾ, ਖੜੇ ਬੇਗੌਰੀ ਜਾ।
ਹੋਰ ਫਿਰ ਅਸੀਂ ਖੜਾਉਂਦੇ ਨੇ, ਇਹ ਤਾਂ ਦੇ ਦਿੰਦੇ ਜਦ
ਬਾਹਰਲੇ ਤੋਂ
ਨਹੀਂ ਨਹੀਂ, ਚਾਹੀਦਾ ਵੀ ਇਦਾਂ ਹੀ ਆ।
ਵੀ ਬਸ। ਤੇ ਧੋਇਆ ਵੀ ਨਹੀਂ ਹੈਗਾ ਹਜੇ ਭੱਟੀ ਸਾਹਿਬ ਨਾ।
ਅੱਛਾ,
ਰਿਮਾ ਰੁਮਾ ਤੋਂ ਦੇਖਾਂ ਜਮਾ ਸਾਫ ਆ।
ਰਿਮਾ ਰੁਮਾ ਦਾ ਦੇਖ ਲੈ, ਰੀਜਨਲ ਰਿਮ ਨੇ ਬਾਈ।
ਨਹੀਂ, ਟਾਇਰ ਵੀ ਮਗਰਲੇ ਜਮੇ ਨਵੇਂ ਨੇ, ਮੂਹਰਲੇ ਵੀ ਨਵੇਂ ਨੇ, ਹਨਾ?
ਹਾਂ, ਰੀਜਨਲ ਨੇ ਰਿਮ, ਦੇਖ ਲੈ ਤੂੰ।
ਹੂੰ ਆਇਆ ਆ ਪਿਆ ਰੀਪਰ ਜਦ ਨਹੀਂ ਵੇਚਣਾ?
ਹਾਂ, ਜੇ ਮੈਂ ਮਾਡਲ ਦੇ ਹਿਸਾਬ ਨਾਲ ਨਹੀਂ, ਇਹ ਘਰ ਤੇ ਰੱਖਿਆ ਹੋਇਆ ਬਾਈ, ਇਹ ਦੇ ਦਾਂਗੇ।
ਅੱਛਾ, ਆਹ ਟਰੈਕਟਰ ਦੋ ਸੌ ਪਚੱਤਰ ਕਿੰਨੇ ਦਾ?
ਮੰਕੀ ਇਹਦਾ ਲੱਖ ਜਾਈਏ ਚਾਹੇ, ਇਹ ਆਪਾਂ ਅੱਸੀ ਹਜ਼ਾਰ ਦਾ ਦੇ ਦਾਂਗੇ।
ਹੂੰ ਹੂੰ
ਆਹ ਸਟicker ਸਟੂਕਰ ਸਾਰੇ ਇਹਦੇ ਦੇਖ ਲੈ ਹਜੇ ਤੱਕ ਵੀਰੇ, ਉੱਧਰ ਵੀ ਇੱਧਰ ਵੀ, ਲਿੰਕਾਂ ਤੋਂ ਲੈ ਕੇ ਸਟੀਅਰਿੰਗ ਤੋਂ, ਏਲ ਕਲੀਨਰ ਤੋਂ, ਸਾਰਾ ਕੁਝ ਲਾਈਟਾਂ ਤੋਂ ਨਾਲ ਦਾ ਟਰੈਕਟਰ ਤੋਂ, ਪਰ ਰੰਗ ਇਹਦੇ ਤੇ ਹੈ ਨਹੀਂ।
ਹੂੰ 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 ਕਿੰਨੇ ਦਾ ਦੇਣਾ ਹੈ ਦੱਸ ਮੈਨੂੰ। ਉਨਾਸੀ ਮਾਡਲ, ਅੱਸੀ ਮਾਡਲ ਹੀ ਆ।
ਅੱਸੀ ਦਾ ਹੀ ਦੇ ਦਾਂਗੇ, ਉਨਾਸੀ ਦਾ ਹੀ ਦੇ ਦਾਂਗੇ।
ਅੱਸੀ ਮਾਡਲ ਅੱਸੀ ਹਜ਼ਾਰ ਦਾ, ਅੱਸੀ ਤੋਂ ਵੀ ਘਟਾ ਦਾਂਗੇ ਯਾਰ।
ਹਾਂ, ਅੱਸੀ ਹਜ਼ਾਰ ਦਾ ਹੀ ਦੇ ਦਾਂਗੇ। ਹੋਰ
ਬਈ ਜਿਹੜਾ ਆ ਖੜਾ ਦੋ ਸੌ ਪੈਂਹਠ,
ਇਹ ਦੋ ਸੌ ਪੈਂਹਠ ਦੇਖ ਲੈ, ਟਾਇਰ ਟੂਰ ਨਵਿਆਂ ਵਰਗੇ ਨੇ, ਸੋਹਣਾ ਟਰੈਕਟਰ, ਅੱਜ ਹੀ ਕੱਟਿਆ ਵੀ ਅਸੀਂ।
ਕਿੰਨਾ ਮਾਡਲ ਹੈ ਇਹ? ਸਤਾਨਵੇਂ ਮਾਡਲ।
ਹਾਂ, ਸਤਾਨਵੇਂ ਮਾਡਲ ਆ ਇਹ।
ਕਿੰਨੇ ਦਾ ਦੇਣਾ?
ਕਿੰਨੇ ਦਾ ਦੇ ਦੀ ਲਾਡੀ ਬਾਈ ਇਹ?
ਇੱਕ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ
ਮੌਕੇ ਤੇ ਫੁੱਲ ਮਾਨਤਾਨ ਕਰੋ
ਹੋਰ ਕਰ
ਮੌਕੇ ਤੇ,
ਅੱਜ।
ਦਾਂਗੇ, ਕਰ ਦਾਂਗੇ ਮੌਕੇ ਤੇ, ਹੋਰ
ਕਿੰਨਾ?
ਸਵਾ ਦਾ ਦੇ ਦਾਂਗੇ ਚੱਕ ਤੇ।
ਸਵਾ ਤੋਂ ਵੀ ਘਟਾਓ, ਹੋਰ ਘਟਾ ਦਿਓ।
ਹਾਂ,
ਘਟਾ ਦਾਂਗੇ।
ਕਿੰਨੇ ਦਾ?
ਦੇਖ ਲੈ, ਦੋ ਸੌ ਪੈਂਹਠ ਟਰੈਕਟਰ ਹੈ, ਮਿਲਦੇ ਵੀ ਘੱਟ ਨੇ, ਚੱਲ ਚਲਾਵੇ ਦਾ।
ਮਾਡਲ ਵੀ ਅਠਾਨਵੇਂ ਆ, ਟਰੈਕਟਰ ਪੂਰਾ ਹੈਵੀ, ਊਂ ਇੰਜਨ ਗੇਅਰ ਦਾ ਕੰਡੀਸ਼ਨ ਥੋੜੀ ਹੈਗੀ ਆ,
ਫਿਰ ਸਤਾਨਵੇਂ ਅਠਾਨਵੇਂ ਮਾਡਲ ਆ।
ਹੂੰ
ਹਾਂ, ਪੂਰਾ ਵਧੀਆ
ਪਰ ਚੰਗਾ ਟਰੈਕਟਰ ਆ। ਦੇਖ ਹੁੱਕ ਆ ਪਿੱਛੇ, ਹੁੱਕ ਵੀ ਦੇਖੀ,
ਹੂੰ
ਬੰਪਰ ਬੰਪਰ ਤੂੰ ਹੁੱਕ ਹੱਕ ਦੇਖੇਗਾ, ਆਲੂਆਂ ਦਾ
ਬੰਪਰ ਦੇਖ ਕਿੱਡਾ ਹੈਵੀ ਲਾਇਆ ਵਾ ਪੂਰਾ ਐਨ
ਰੇਟ ਦੱਸੋ ਤੂੰ, ਗੱਲ ਕੀ ਆ?
ਕੰਮ ਪੂਰਾ ਲੈਂਦੇ ਰਿਹਾ, ਆਲੂਆਂ ਆਲੂਆਂ ਟਾਇਰ ਵੀ ਨਵਿਆਂ ਵਰਗੇ ਨੇ, ਪੂਰਾ ਸੋਹਣਾ।
ਇੰਜਨ ਗੇਅਰ ਦਾ।
ਰੇਟ ਕੀ ਹੋਊਗਾ? ਰੇਟ ਕੀ ਹੋਊਗਾ?
ਰੇਟ ਤਾਂ ਹੁਣ ਕੀ ਸਵਾ ਇੱਕ ਵੀਹ ਦਾ ਦੇ ਦਾਂਗੇ ਯਾਰ, ਹੋਰ
ਜਮਾ ਲਾਡੀ ਚੱਕ ਦੇ ਫੱਟੇ।
ਹੋਰ ਦੱਸ।
ਦੱਸ।
ਵੀਹ ਵੀ ਡਿਸਕਾਊਂਟ ਕਰ ਦੂ ਪੂਰੇ।
ਨਹੀਂ ਨਾ ਨਾ
ਨਾ ਇੰਨਾ ਪੂਰਾ ਕਿੱਥੇ ਜਾਵਾਂਗੇ
ਹੈਂ ਹੈਂ
ਨਾ, ਫੇਰ ਤਾਂ
ਭੱਟੀ ਸਾਹਿਬ, ਆਇਆ ਨਾ ਕਰਿਆ ਕਰ।
ਇੱਕ ਲੱਖ ਪੰਦਰਾਂ ਹਜ਼ਾਰ ਦਾ ਹੋਊ। ਚਲੋ ਠੀਕ ਹੈ, ਇੱਕ ਲੱਖ ਪੰਦਰਾਂ ਹਜ਼ਾਰ ਦਾ।
ਚੱਲ ਤਾਂ ਕਹਿਤਾ, ਹੋਰ ਦੱਸ, ਇੰਨਾ ਦਾ ਦੇ ਦਾਂਗੇ।
ਜਿਹੜਾ ਆ ਖੜਾ ਧਰਮੇ ਆ ਦਿਖਾ ਹੋਇਆ ਇਧਰੋਂ ਆ ਕੇ ਕੰਡੀਸ਼ਨ।
ਦਿਖਾ ਬਾਈ, ਨਾਲ ਦੇ ਟਾਇਰ ਨੇ ਪਿਛਲੇ ਭੱਟੀ ਸਾਹਿਬ, ਮੁਰਲੇ ਅਸੀਂ ਨਵੇਂ ਪਾਤੇ, ਕਿਤੇ ਚਾਬੀ ਨਹੀਂ ਟਰੈਕਟਰ ਦੇ।
ਅੱਛਾ, ਫਾਰਮ ਟਰੈਕ ਸੱਠ।
ਦੇਖ ਟਰੈਕਟਰ ਪਿਆ ਨਵੇਂ ਵਰਗਾ ਜਮੀ, ਦੇਖ ਲੈ ਕੰਡੀਸ਼ਨ ਬਾਈ ਸੱਠ।
ਹੂੰ ਕੰਡੀਸ਼ਨ ਤਾਂ ਓਰੀਜਨਲ ਹੈ ਇਹ,
ਮੈਂ ਕਹਿੰਦਾ ਸਾਰਾ ਨਾਲ ਦੇ ਤਾਂ ਟਾਇਰ ਨੇ ਭੱਟੀ ਸਾਹਿਬ, ਪਾਵਰ ਸਟੀਅਰਿੰਗ ਵਾਲਾ, ਗਿਆਰਾਂ ਮਾਡਲ ਆ, ਫਸਟ ਓਨਰ ਆ, ਲੋਕਲ ਸਾਡੇ ਨੰਬਰ ਆ ਪਟਿਆਲਾ।
ਪਾਵਰ ਸਟੀਅਰਿੰਗ। ਹੂੰ ਕਿੰਨੇ ਦਾ ਕਿੰਨੇ ਦਾ ਬਣੂ ਇਹ?
ਇਹ ਬਣੂ ਆਪਾਂ ਦੇ ਦਾਂਗੇ ਇਹ ਤਿੰਨ ਲੱਖ ਪੈਂਤੀ ਹਜ਼ਾਰ ਦਾ।
ਤਿੰਨ ਲੱਖ ਪੈਂਤੀ ਹਜ਼ਾਰ ਦਾ।
ਹਾਂ,
ਓਕੇ। ਜਿਹੜਾ ਆ ਹਾ ਆਹ
ਇਹ ਹੁਣ ਤੂੰ ਕਹੇਂਗਾ ਦੇਖ ਲੈ ਸੱਠ ਦੇ ਦੇਣਾ ਸੀ, ਇਹ ਵੀ ਪਤਾ ਨਹੀਂ ਕਿੰਨੇ ਦਾ ਦੇ ਦਈਏ।
ਇਹ ਤਾਂ ਤਿਆਰ ਹੈ ਨਾ, ਪੇਂਟ ਹੋਇਆ ਹੋਇਆ ਇਹਦਾ।
ਇਹ ਰੰਗ ਹੋਇਆ ਹੈ ਬਾਈ, ਇਹ
ਇੰਜਨ ਗੇਅਰ ਦਾ
ਹਾਂ, ਇਹਦਾ ਰੰਗ
ਆਪਾਂ ਵਿੱਚ ਕੱਟਿਆ ਬਾਈ, ਤਾਂ ਹੀ ਕਹਿੰਦਾ ਆਪਾਂ ਦੱਸ ਕੇ ਦਵਾਂਗੇ।
ਬਹੁਤ ਕੰਮ ਹੋਇਆ ਵਾ।
ਇਹ ਸਾਰਾ ਰੰਗ ਆ ਟਰੈਕਟਰ ਬਾਈ, ਮਾਡਲ
ਕਿੰਨਾ ਮਾਡਲ ਹੈ ਇਹ?
ਸਤਾਨਵੇਂ ਉੱਨੀ ਸੌ
ਸਤਾਨਵੇਂ ਆ।
ਸਤਾਨਵੇਂ ਮਾਡਲ,
ਕੰਮ ਇੰਜਣ ਗੇਅਰ ਦਾ ਬਹੁਤ ਹੋਇਆ ਪਿਆ ਬਾਈ, ਬੰਦੇ ਨੇ ਪਤਾ ਨਹੀਂ
ਡਬਲ ਕਲੱਚ ਹੈ ਕਿ ਇਹ?
ਇੰਜਨ
ਕਟਾ ਕੇ ਨਵਾਂ ਲੈ ਲਿਆ। ਊਂ ਤਾਂ ਨਹੀਂ ਟਰੈਕਟਰ ਤੇ ਮੈਨੂੰ ਲੱਗਦਾ ਤੀਹ ਹਜ਼ਾਰ ਕਹਿੰਦਾ ਹੀ ਲਾਇਆ, ਪੱਚੀ ਤੀਹ ਹਜ਼ਾਰ ਹੁਣ ਇੰਜਣ ਉਂਜਣ ਤੇ ਲਾਇਆ ਹੋਇਆ।
ਅੱਛਾ। ਹੂੰ ਇਹ ਤੇ
ਹਾਂ, ਤਸੱਲੀ ਆ ਫੁੱਲ ਬਾਈ, ਚਲਾ ਚਲੂ ਕੇ ਲੈ ਜਾਵੇ।
ਨੰਬਰ ਪੰਜਾਬ।
ਆ ਥੱਲੋਂ ਰੰਗ ਬਹੁਤ ਸੋਹਣਾ ਨਿਕਲਦਾ, ਪਤਾ ਨਹੀਂ ਕਿਤੋਂ ਮਰਾਤਾ, ਉਹੀ ਮਰਾਤਾ ਬਾਈ ਰੰਗ।
ਪੰਜਾਬ ਨੰਬਰ
ਹਾਂ, ਰੰਗ ਉਹਦੇ ਨਾਲ ਦਾ ਕਿੰਨਾ ਸੋਹਣਾ।
ਆਹ ਤੇ ਥੱਲੋਂ ਬਹੁਤ ਸੋਹਣਾ, ਹਿੱਸੇ ਹੁੱਸੇ ਤੋਂ ਦੇਖਿਆ ਅਸੀਂ, ਬਹੁਤ ਸੋਹਣਾ ਰੰਗ ਨਿਕਲਦਾ।
ਹੂੰ ਕਿੰਨੇ ਦਾ ਬਣੂ ਇਹ ਟਰੈਕਟਰ?
ਮੰਗਦੇ ਇੱਕ ਸੱਤਰ ਭੱਟੀ ਸਾਹਿਬ, ਕਹਿੰਦੇ ਆ ਡੇਢ ਦਾ ਦੇ ਦਾਂਗੇ, ਹੋਰ ਵੀ ਕਰ ਦਾਂਗੇ।
ਹਾਂ,
ਦੱਸ ਕਿੰਨਾ ਦੇ ਦਈਏ?
ਬਸ ਆਪ ਹੀ ਕਰ ਦੇ ਮੈਥੋਂ
ਹੋਰ ਦਸ ਹਜ਼ਾਰ ਘੱਟ ਕਰ ਦਈਏ ਬਾਈ,
ਕਰਦਾ
ਦਸ ਨਾਲ ਨਹੀਂ ਗੱਲ ਬਣਦੀ।
ਚਾਲੀ ਦਾ ਦੇ ਦਈਏ ਫਿਰ।
ਨਾ ਨਾ ਨਾ, ਦਸ ਦੋ ਨਾਲ ਕੰਮ ਨਹੀਂ ਬਣਦਾ।
ਹੋਰ ਹੁਣ ਕੀ, ਪੈਂਤੀ ਦਾ ਦੇ ਦਾਂਗੇ, ਚੱਲ ਪੈਂਤੀ ਦਾ ਦੇ ਦਾਂਗੇ।
ਖੁੱਲੇ ਦਿਲ ਨਾਲ।
ਦੇਖ ਬਾਹਰ ਦੇ ਟਰੈਕਟਰ ਦੀ ਗਾਣੇ ਗਾਣਦਾ ਬਾਈ।
ਹਾਂ ਹਾਂ ਓਏ, ਲਾਡੀ ਦੱਸੀ ਕਰਾ ਕਿੰਨੇ ਦਾ ਦੇਣਾ ਹੈ? ਕਰ ਦੇ ਬੰਦ, ਕਿੰਨੇ ਦਾ?
ਉਹ ਮਾਲਕਾਂ ਨੂੰ ਪੁੱਛਣਾ ਉਹ ਸਾਡੇ ਥੋੜੀ ਆ ਇਹ।
ਅੱਛਾ, ਨਹੀਂ ਤੁਹਾਡਾ ਨਹੀਂਗਾ?
ਨਾ, ਉਹ ਪੁੱਛਣਾ ਤਾਂ ਪੈਂਦਾ ਹੀ ਆ ਹੁਣ ਕਈ ਵਾਰੀ।
ਤੁਹਾਨੂੰ ਪਤਾ ਤਾਂ ਹੋਊਗਾ ਵੀ ਧੱਕੇ ਨਾਲ ਤੁਸੀਂ ਦਬਾ ਤਾਂ ਸਕਦੇ ਹੋ।
ਦਵਾ ਦਾਂਗੇ।
ਕਿੰਨੇ ਦਾ?
ਕਿੰਨੇ ਦਾ ਦਵਾ ਦਾਂਗੇ ਬਾਈ? ਪੈਂਤੀ ਦਾ ਕਹਿਤਾ ਮੈਂ।
ਪੈਂਤੀ ਹਜ਼ਾਰ ਦਾ ਦਵਾ ਦਾਂਗੇ।
ਠੀਕ ਆ ਭੱਟੀ ਸਾਹਿਬ।
ਖਿੱਚਦਾ ਕੰਮ ਨੂੰ ਥੋੜਾ ਜਿਹਾ ਮੈਂ ਹੈ।
ਨਹੀਂ, ਕਾਹਨੂੰ ਜਾਣਦੇ ਕਿਉਂ, ਬੱਚੇ ਦੀ ਜਾਨ ਲੈਣੀ।
ਦੇਖ ਲਾਂਗੇ ਪੰਜ ਚਾਰ ਜੇ ਮੌਕੇ ਤੇ ਹੋਇਆ ਤਾਂ ਕਰਾ ਦਾਂਗੇ, ਨਹੀਂ
ਪੰਜ ਚਾਰ ਨਹੀਂ ਯਾਰ,
ਕਰ ਦਾਂਗੇ ਹੋਰ ਦੱਸ।
ਮੰਨ ਲਈ ਪੈਂਤੀ ਦਾ।
ਸਵਾ ਲੱਖ ਦਾ ਟਰੈਕਟਰ ਬਣੂ, ਸਿੱਧੀ ਜਿਹੀ ਗੱਲ ਆ, ਸਵਾ ਲੱਖ ਦਾ ਬਣੂ। ਜਿਹੜੀ ਆਹ ਟਰਾਲੀ ਖੜੀ ਹੈ, ਇਹਦਾ ਕੀ ਸਾਈਜ਼ ਆ?
ਘੱਟਾ ਸਵਾ ਦਾ ਨਾ ਕਰਿਆ ਕਰ। ਇਹ ਬਾਰਾਂ ਸਾਢੇ ਛੇ ਆ।
ਬਾਰਾਂ ਸਾਢੇ ਛੇ ਜੈਕ ਵਾਲੀ ਇੱਕ।
ਹਾਂ, ਇਹ ਬਹੁਤ ਹੈਵੀ ਟਰਾਲੀ ਆ ਬਾਈ।
ਹਾਂ, ਅਜੇ ਇਹ
ਹਾਂ, ਬਹੁਤ ਭਾਰੀ ਟਰਾਲੀ ਆ ਤਾਂ, ਰੇਲ ਦਾ ਪਿਓਰ ਹਿੱਸਾ,
ਰੇਲ ਦਾ ਪਿਓਰ
ਹਾਂ ਹੂੰ
ਟਾਇਰ ਟੂਰ ਫੁੱਲ ਵਧੀਆ ਨੇ, ਬਾਹਲੀ ਹੈਵੀ ਹੈ ਤਾਂ ਬਈ। ਮੈਨੂੰ ਲੱਗਦਾ ਚੌਵੀ ਪੱਚੀ ਕੁਇੰਟਲ ਦੀ ਆ ਬਾਈ, ਵੱਧ ਸਤਾਈ
ਵੱਧ ਹੋਈ ਸਤਾਈ ਕੁਇੰਟਲ ਦੀ ਪਈ ਹੈ।
ਕੀ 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 ਡਿਮਾਂਡ ਰੱਖੀ ਹੈ ਇਹਦੀ?
ਅਠਾਈ ਕੁਇੰਟਲ ਦੀ ਟਰਾਲੀ ਆ। ਸਾਢੇ ਛੇ ਬਾਰਾਂ ਦੇਖ ਲਓ। ਇਹ ਆਪਾਂ ਭੱਟੀ ਸਾਹਿਬ ਢਾਈ ਲੱਖ ਦੀ ਕਹਿੰਦੇ ਆ,
ਵਿੱਚ ਪਾ ਹੋਰ ਕਰ ਰਹੇ ਤੇ ਇਹਦੇ ਵਿੱਚ ਮਾਨ ਤਾਨ
ਹੋਰ ਦਸ ਘੱਟ ਚਾਲੀ ਦੇ ਦਾਂਗੇ।
ਚਾਲੀ ਤੋਂ ਵੀ ਹੇਠਾਂ ਆ ਜਾ ਲਾਡੀ, ਆਇਆ ਹੇਠਾਂ ਥੋੜਾ ਜਿਹਾ
ਨਹੀਂ ਫਿਰ ਲਈ ਹੋਈ ਪੂਰਾ ਖਿੱਚ ਗਿਆ ਨਾ।
ਇਹਨੇ ਉੱਥੇ ਗਾ ਕੇ ਖੜਨਾ, ਦੇਖ ਲੈ।
ਹੈ।
ਇੱਕ ਤਾਂ ਸਾਡੀ ਆ ਬਣੀ ਮਠਾੜੂ ਵਾਲੀ ਆ ਜਮਾ ਬਹੁਤ ਵਧੀਆ।
ਫਿਰ ਲਈ ਵੀ ਖਿੱਚ ਕੇ ਟਰਾਲੀ, ਭਾਰੀ ਬਹੁਤ ਆ। ਸਾਡੇ ਉਰੇ ਨਾ ਨਾਮ ਬਹੁਤ ਆ ਮਠਾੜੂ ਵਾਲਿਆਂ ਦਾ ਬਾਈ।
ਅੱਛਾ, ਮਠਾੜੂ ਵਾਲਿਆਂ ਦੀ ਆ। ਚੱਕ ਯਾਰ, ਹੋ ਗਈ ਪੂਰਿਆਂ ਦੀ, ਹੋ ਗਈ ਤੀਹ ਦੀ, ਹੋ ਗਈ
ਨਾ ਨਾ ਨਾ,
ਹੈਂ,
ਇੱਕ ਸੌ ਹੈ
ਕਿੰਨੇ ਦੀ?
ਇੱਕ ਤੀਹ ਦੇ, ਦੋ ਤੀਹ ਦੇ, ਚੱਲ ਦੇ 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 ਦੇ।
ਦੋ ਤੀਹ ਦੀ। ਹਾਂ ਠੀਕ ਆ, ਦੋ ਲੱਖ ਤੀਹ ਹਜ਼ਾਰ ਦੀ। ਜਿਹੜਾ ਆ ਖੜਾ ਫਾਰਮ ਟਰੈਕ ਪੰਜਾਹ
ਇਹ ਦੱਸ ਕਿੰਨੇ ਦਾ ਦੇ ਦਈਏ? ਪੂਰਾ ਸੋਹਣਾ ਦੇਖ ਲੈ, ਓਰੀਜਨਲ ਟਰੈਕਟਰ ਆ।
ਮਾਡਲ ਸਤਾਨਵੇਂ, number H R, Number H R.
ਹਾਂ, ਮਾਡਲ ਸਤਾਨਵੇਂ ਆ, original tractor ਆ। ਹਾਂ, ਐਚ ਆਰ ਆ, ਧੋਣ ਵਾਲਾ ਹਜੇ ਜਾਣੀ ਲਿਬੜਿਆ ਖੜਾ, ਇਹ ਵੀ ਕੱਟਿਆ ਹੀ ਆ ਅਸੀਂ।
ਹੂੰ ਚੱਲ ਚਲਾ ਵੀ ਦਾ ਘੰਟਾ।
ਹਾਂ, ਚੱਲ ਚਲਾਵੇ ਦਾ ਪੂਰਾ ਵਧੀਆ, ਇਹਦਾ ਵੀ ਕੰਮ ਕੁੰਮ ਬਹੁਤ ਹੋਇਆ ਪਿਆ।
ਅੱਛਾ, ਇਹਦਾ
ਹਾਂ, ਹੁਣ ਜੇ ਸਟਾਰਟ ਕਰ ਕਰ ਦਿਖਾਉਣ ਲੱਗੇ ਲੰਮੀ ਬਹੁਤ ਵੀਡੀਓ।
ਕਿੰਨੇ ਕਿੰਨੇ ਦਾ ਦੇਣਾ? ਜਮਾ ਲਾਸਟ ਕਿੰਨੇ ਦਾ ਦੇਣਾ ਇਹ?
ਜਮਾਂ ਹੀ ਲਾਸਟ ਲੱਖ ਰੁਪਏ ਦਾ ਦੇ ਦਾਂਗੇ,
ਹਾਂ, ਲੱਖ ਤੋਂ ਉੱਪਰ ਵਧਾਉਣਾ ਨਹੀਂ ਨਾ, ਲੱਖ ਤੋਂ ਤਾਂ ਹੇਠਾਂ ਰੱਖਣੀ ਰੱਖਣਾ।
ਪਚਾਨਵੇਂ ਦਾ ਦੇ ਦਈਏ,
ਹੈਪੀ ਬਰਥਡੇ ਤੇ ਮਤਲਬ ਤੋਹਫਾ ਦੇਣਾ ਯਾਰ, ਕਿੰਨੇ ਚ ਦਵਾਂਗੇ?
ਨੱਬੇ ਹਜ਼ਾਰ ਦਾ ਦੇ ਦਾਂਗੇ।
ਨਾ ਹੋਰ ਘੱਟ ਕਰ ਦੇ, ਰੁਪਈਆ ਪਝੱਤਰ ਹਜ਼ਾਰ ਦਵਾਵਾਂ ਦਵਾਵਾਂਗੇ।
ਲੈ ਦੇਖ ਲੈ ਹੁਣ ਨੱਬੇ, ਉਹ ਸਤੱਤਰ ਦਾ ਤਾਂ ਮੈਨੂੰ
ਉਹ ਨਹੀਂ, ਇੰਨੇ ਦਾ ਤਾਂ ਆਪ ਵੀ ਨਹੀਂ
ਕਿਉਂ
ਪਤਾ ਨਹੀਂ,
ਆਇਆ।
ਇਹ?
ਇੰਨੇ ਦਾ ਹੀ ਲਿਆ
ਇੰਨੇ ਦਾ ਇਦੋਂ ਵੱਧ ਤਾਂ ਕਬਾੜ ਵਾਲੇ ਲੈ ਜਾਣਗੇ।
ਚੱਲ ਅੱਸੀ ਹਜ਼ਾਰ ਦਾ, ਅੱਸੀ ਹਜ਼ਾਰ ਦਾ
ਉਹ ਨਹੀਂ, ਰਹਿਣ ਦੇ
ਕਾਹਨੂੰ ਘੱਟ ਹੈ,
ਹੈ,
ਤੂੰ। ਨੱਬੇ ਹਜ਼ਾਰ ਦਾ ਦੇ ਦਾਂਗੇ, ਨੱਬੇ ਹਜ਼ਾਰ ਦਾ ਦੇ ਦਾਂਗੇ।
ਨੱਬੇ ਦਾ ਦੇ ਦਾਂਗੇ, ਮਾੜਾ ਮੋਟਾ ਕਰ ਦਾਂਗੇ ਹੋਰ ਵੀ ਦੇਖ ਲੈ ਤੂੰ। ਇਹੋ ਜਿਹਾ ਟਰੈਕਟਰ ਮਿਲਦਾ?
ਪਚਾਸੀ ਹਜ਼ਾਰ ਦਾ ਦੇਣਗੇ ਹੈ,
ਦੇਖੀ ਟਰੈਕਟਰ ਕਿੰਨਾ ਸੋਹਣਾ ਪੱਟੀ, ਰੰਗ ਦੇਖੀ ਇਹਦੇ ਤੇ ਕਿੰਨਾ ਪਿਆ।
ਪਚਾਸੀ ਪਚਾਸੀ ਹਜ਼ਾਰ ਦਾ
ਸਤਾਨਵੇਂ ਮਾਡਲ ਕਿੱਥੇ ਮਿਲਦਾ ਬਾਈ?
ਇਹ ਤਾਂ ਇੱਕੋ ਹੀ ਅਸੀਂ ਆਇਆ ਹੁੰਦਾ ਵੀ ਮੂਡ ਦੀ ਗੱਲ ਹੁੰਦੀ ਆ ਕਈ ਵਾਰੀ ਵੀ ਚੱਲ ਜਾਣ ਦੋ।
ਬਣੂ ਪੰਜਾਹ। ਹਾਂ
ਇਹਦਾ ਧੋਣ ਵਾਲਾ ਜੇ ਬਾਡੀ ਤੇ ਰੰਗ ਰੁੰਗ ਦੇਖੀ ਤੂੰ, ਬਹੁਤ ਸੋਹਣਾ ਟਰੈਕਟਰ।
ਨਹੀਂ, ਹੁਣ ਆਪਾਂ ਦਵਾਂਗੇ ਇਹਨੇ ਤਾਂ ਪਚਾਸੀ ਦਾ, ਪਚਾਸੀ ਦਾ ਹੋਊ ਯਾਰ, ਪਚਾਸੀ ਦਾ ਲਾਡੀ, ਪਚਾਸੀ ਦਾ।
ਨੱਬੇ ਦਾ ਦੇ ਦਾਂਗੇ।
ਬਈ ਜਿਹੜਾ ਆਹ ਖੜਾ ਚਾਰ ਸੌ ਪਝੱਤਰ,
ਇਹ ਹੈਗਾ ਛਿਆਨਵੇਂ ਮਾਡਲ ਜੀ, ਟਾਇਰ ਟੂਰ ਵਧੀਆ ਨੇ ਪੂਰੇ, ਦੇਖ ਲੈ ਨਵੇਂ ਵਰਗੇ ਨੇ, ਚੱਲ ਚਲਾਵੇ ਤਾਂ ਵਧੀਆ ਟਰੈਕਟਰ, ਕਿਤੇ ਮਗਰਾੜ ਮਗਰੂੜ ਚੰਗੇ ਆ ਪੂਰੇ।
ਹਾਂ ਘੈਂਟ ਨੇ। ਹੂੰ ਹੂੰ
ਇਹ ਟਰੈਕਟਰ ਇੱਕ ਪਚਾਸੀ ਦਾ ਕਹਿੰਦੇ ਆਪਾਂ ਬਾਈ।
ਨੰਬਰ ਕਿੱਥੋਂ ਦਾ ਇਹਦਾ?
ਇਹ ਨੰਬਰ ਪੰਜਾਬ।
ਇੱਕ ਲੱਖ ਪਚਾਸੀ ਹਜ਼ਾਰ ਹੈ।
ਹਾਂ ਜੀ, ਇੱਕ ਪਝੱਤਰ ਦਾ ਦੇ ਦਾਂਗੇ।
ਕਿੰਨੇ ਕੁ ਛੱਡੇਗਾ ਹੋਰ ਇਹ ਚੋਂ?
ਇਹਨਾਂ ਤੈਨੂੰ ਪਤਾ ਹੀ ਆ ਮਿਲਦੇ ਵੀ ਕਰੜੇ ਆ।
ਚਲ ਠੀਕ, ਪਝੱਤਰ ਨਹੀਂ ਯਾਰ, ਪਝੱਤਰ ਨਹੀਂ, ਹੋਰ ਘਟਾ,
ਹਾਂ, ਸੱਤਰ ਦਾ ਦੇ ਦਾਂਗੇ ਯਾਰ।
ਹੋਰ ਕਰ ਦੇ ਨੀਚੇ ਲਾਡੀ ਸਾਹਿਬ, ਕਰ ਦੇ ਫਾਇਦਾ ਥੋੜਾ ਜਿਹਾ ਹੋਰ ਕਰ।
ਨਾ ਦੇਖ ਲੈ,
ਹੁਣ ਤੂੰ ਕਰ ਲੈ ਕਿੰਨੇ ਕਰਨੇ ਆ।
ਪੈਂਹਠ ਦਾ ਦੇ ਦਾਂਗੇ ਬਸ, ਹੁਣ ਹੋਰ ਨਾ ਕਰੀ, ਪੈਂਹਠ ਦਾ ਦੇ ਦਾਂਗੇ ਬਸ।
ਹਾਂ, ਮੈਂ ਉਹਨੇ ਕਰਤੇ ਆਪ ਹੀ।
ਮੈਂ ਬਰਥਡੇ ਸੱਤੇ ਦਾ ਆਫਰ ਲਾਡੀ ਦਊਗਾ। ਲਾਡੀ ਦੱਸ ਦੇ, ਕੁਛ ਨਹੀਂ ਹੁੰਦਾ।
ਫਿਰ ਜੇ
ਮੈਂ ਪੈਂਹਠ ਦਾ ਕਿਹਾ ਤਾਂ ਹੋਰ
ਮੋ
ਬਰਥਡੇ ਨੂੰ ਆਊ ਕੋਈ ਤਾਂ ਹੀ
ਠੀਕ ਆ।
ਪਤਾ ਕੀ ਲੱਗਿਆ, ਤੁਸੀਂ
ਆ।
ਮੇਰੀ ਗੱਲ ਸੁਣ, ਚੱਲ ਚੱਲ, ਇੱਕ ਇੱਕ ਗੱਲ
ਤੁਸੀਂ ਰੇਟ ਲਾ ਦੋਗੇ, ਮੋੜ ਨਹੀਂ ਸਕਦਾ।
ਇੱਕ ਗੱਲ ਆ,
ਰਹੀ, ਜੇ ਬਾਡੇ
ਹਾਂ
ਜੇ ਬਰਥਡੇ ਨੂੰ ਆ ਗਿਆ ਹੋਰ ਦੱਸ, ਕਰ ਦਾਂਗੇ, ਹੋਰ ਦੱਸ, ਜਿੰਨੇ ਦਾ ਮਰਜ਼ੀ ਦੇ ਦਾਂਗੇ, ਫਿਰ ਗੱਲ ਛੱਡੀ।
ਆ ਬਾਡੇ ਨੂੰ ਆ ਗਿਆ ਫਿਰ ਕਰ ਦਾਂਗੇ। ਹੋਰ ਦੱਸ ਕਿੰਨਾ ਕਰ ਦਾਂਗੇ? ਹੋਰ ਹਾਂ ਕਰ
ਹਾਂ ਬਸ ਦੱਸ ਦੇ ਫਿਰ।
ਨਹੀਂ ਦੱਸਣਾ ਨਹੀਂ ਫਿਰ, ਪਤਾ
ਦਾਂਗੇ।
ਹੈ
ਬਾਅਦ ਚ ਵੀ ਨਹੀਂ ਵੱਧ ਦੇਣੇ ਸਾਨੂੰ ਕਿਸੇ ਨੇ।
ਪੈਂਹਠ ਦਾ ਕਿਹਾ, ਮੇਰੀ ਗੱਲ ਸੁਣ, ਕੱਲ ਨੂੰ ਆ ਜੇ ਬਾਡੇ ਵਾਲੇ ਦਿਨ ਦੇ ਦਾਂਗੇ,
ਹਾਂ
ਦਾ ਹੋਰ ਦੱਸ ਬਸ, ਉੱਨੀ ਤਰੀਕ
ਖੁਸ਼ ਕਰਕੇ ਭੇਜਾਂਗੇ ਬੰਦੇ ਨੂੰ।
ਠੀਕ ਹੈ,
ਨੂੰ ਭੇਜ ਦੇ,
ਹਾਂ।
ਚੱਕੋ ਮਿੱਤਰੋ, ਆ ਜਾਓ ਯਾਰ।
ਉੱਨੀ ਗਿਆਰਾਂ ਨੂੰ ਦੇ ਦਾਂਗੇ। ਹੋਰ ਦੱਸ।
ਜਿਹੜਾ ਆ ਖੜਾ ਵੀ ਛੱਤੀ ਸੌ,
ਇਹ ਤਾਂ ਕੋਕਾ ਆ ਬਾਈ, ਉੱਨੀ ਸੌ ਪਚਾਨਵੇਂ ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਆ ਭੱਟੀ ਸਾਹਿਬ, ਸੋਹਣਾ ਟਰੈਕਟਰ ਪੂਰਾ।
ਹਾਂ, ਕਿੰਨਾ ਮਾਡਲ ਹੈ ਇਹ? ਅੱਛਾ, ਪਚਾਨਵੇਂ ਮਾਡਲ ਆ, ਸਾਰਾ ਓਰੀਜਨਲ ਹੈ।
ਹਾਂ, ਸਾਰਾ ਸੋਹਣਾ ਟਰੈਕਟਰ ਆ ਪੂਰਾ।
ਨੰਬਰ ਪੰਜਾਬ ਇਹਦਾ?
ਨੰਬਰ ਪੰਜਾਬ।
ਕਿੰਨੇ ਦਾ ਬਣੂਗਾ ਇਹ?
ਇਹ ਇੱਕ ਪਚਾਨਵੇਂ ਕਹਿੰਦੇ, ਇੱਕ ਪਚਾਸੀ ਦਾ ਦੇ ਦਾਂਗੇ ਬਾਈ।
ਹੈਂ, ਹੋਰ ਘਟਾ ਦੇ ਯਾਰ ਖਾਸੇ।
ਰਿੰਮਾ ਰੁੰਮਾ ਦਾ ਦੇਖ ਲੈ ਕਿੰਨਾ ਸੋਹਣਾ ਆ। ਇੱਕ ਪਝੱਤਰ ਦਾ ਦੇ ਦੀ, ਬੈਟਰੀ ਰੱਖ ਕੇ ਦੇਵਾਂ, ਬੰਪਰ ਲਾ ਕੇ ਦੇਵਾਂ।
ਬੈਟਰੀ ਤੇ ਦਵਾਂਗੇ ਆਪਾਂ ਨਾਲ ਇਹਦੇ? ਸੈਲਫ ਚੱਕਦਾ ਪੂਰੀ ਘੰਟਾ?
ਬੰਪਰ ਹਾਂ, ਸੈਲਫ ਸਲਫ ਤਾਂ ਚੱਕਦਾ ਉਹ, ਬੈਟਰੀ ਲਾਹੀ ਹੋਈ ਇਹਦੀ।
ਹਾਂ, ਫਿਰ ਸੈਲਫ ਚੱਕਦਾ ਦਵਾਂਗੇ ਇਹਨੂੰ।
ਅੱਛਾ ਜੀ, ਕਿੰਨੇ ਚ ਦਵਾਂਗੇ ਫਿਰ ਦੱਸ ਦੋ।
ਹਾਂ, ਦਵਾਂਗੇ, ਸੈਲਫ ਸਟਾਰਟ ਦਵਾਂਗੇ, ਇੱਕ ਪਝੱਤਰ ਦਾ ਦੇ ਦਾਂਗੇ।
ਹੋਰ ਕਰ ਫਾਇਦਾ ਲਾਡੀ, ਤੂੰ ਵੀ ਦੱਸ ਥੋੜਾ ਜਿਹਾ।
ਮੈਂ ਦੇਣੇ ਵਾਲੀ ਦੱਸਿਆ, ਟਰੈਕਟਰ ਦੇ ਆਪ ਵੀ ਦੋਨੇ ਸਲੈਂਸਰ ਤੇ ਏਅਰ ਕਲੈਂਡਰ ਸਾਰਾ ਕੁਝ ਓਰੀਜਨਲ ਹੈ ਨਾਲ।
ਦੱਸਿਆ ਤਾਂ ਦੇਣ ਵਾਲਾ ਨਾਲ ਦਾ ਹੀ ਆ ਭੱਟੀ ਸਾਹਿਬ। ਟਰੈਕਟਰ ਚੰਗਾ ਪੂਰਾ, ਬਹੁਤ ਸੋਹਣਾ ਟਰੈਕਟਰ ਹੈ।
ਅੱਛਾ,
ਇਹ ਤਾਂ ਬੰਪਰ ਕਰਕੇ ਲੱਗਦਾ, ਹਜੇ ਬੰਪਰ ਲਾਉਣਾ ਅਸੀਂ ਲਿਆਂਦਾ ਪਿਆ।
ਹੂੰ, ਅੱਛਾ ਜੀ।
ਹਾਂ,
ਜਿਹੜਾ ਆਹ ਖੜਾ ਅੱਠ ਸੌ ਪਚਵੰਜਾ
ਕੋਈ ਨਟ ਨੂਟ ਨਹੀਂ ਖੁੱਲਿਆ, ਹਿੱਸੇ ਵਾਲੇ ਨਟ ਤੱਕ
ਹੈ,
ਇਹ ਪੰਦਰਾਂ ਮਾਡਲ, ਹਿੱਸੇ ਵਾਲੇ ਨਟ ਨੋਟ ਵੀ ਨਾਲ ਦੇ ਆ।
ਆ ਵੀ ਸਹੀ
ਠੀਕ ਆ।
ਚੰਗਾ ਟਰੈਕਟਰ ਭੱਟੀ ਸਾਹਿਬ।
ਟਰੈਕਟਰ ਚੰਗਾ, ਇਹ ਤਾਂ ਗੱਲ ਹੈਗੀ ਆ।
ਹਾਂ,
ਤੇ ਜਿਹੜਾ ਆਹ ਖੜਾ?
ਇਹ ਪੰਦਰਾਂ ਮਾਡਲ ਆ, ਲਾਸਟ ਪੰਦਰਾਂ ਦੇ ਸੋਲਾਂ ਦੀ ਕਾਪੀ ਹੈ ਬਾਈ।
ਹੂੰ ਹੂੰ ਕਿੰਨੇ ਦਾ ਬਣੂ?
ਹਾਂਜੀ, ਇਹ ਵੀ ਟਰੈਕਟਰ ਸੋਹਣਾ ਪੂਰਾ। ਇਹ ਆਪਾਂ ਦੇ ਦਾਂਗੇ ਚਾਰ ਲੱਖ ਪਚਾਸੀ ਹਜ਼ਾਰ ਦਾ।
ਪਾਵਰ ਸਟੀਅਰਿੰਗ, ਪੰਦਰਾਂ ਰਜਿਸਟਰ ਸੋਲਾਂ, ਕੰਡੀਸ਼ਨ ਦਾ ਓਰੀਜਨਲ ਆ
ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਪੀ ਬੀ ਗਿਆਰਾਂ ਨੰਬਰ ਆ, ਮਗਰਾਡਾਂ ਦੀ ਟੈਚਿੰਗ ਹੈਗੀ ਆ, ਬਾਕੀ ਸਾਰਾ ਓਰੀਜਨਲ ਆ।
ਪਿਛਲਿਆਂ ਦੀ?
ਸਤਾਈ ਸੌ ਘੰਟਾ ਚੱਲਿਆ, ਓਰੀਜਨਲ ਚੱਲਿਆ, ਗਰੰਟੀ ਆ ਸਾਡੀ।
ਹਾਂ, ਠੀਕ ਆ।
ਮੁਰਲੇ ਟਾਇਰ ਨਾਲ ਦੇ ਆ, ਕਲੱਚ ਪਲੇਟ ਵੀ ਨਹੀਂ ਹਜੇ ਤੱਕ ਖੁੱਲੀ ਹੋਈ ਟਰੈਕਟਰ ਦੀ।
ਹੂੰ ਰੇਟ ਹੈਗਾ ਚਾਰ ਲੱਖ ਤੇ ਛੱਡਣਾ ਕਿੰਨੇ ਦਾ?
ਪਚਾਸੀ ਹਜ਼ਾਰ। ਪਝੱਤਰ ਦਾ ਛੱਡ ਦਿਓ, ਸੱਤਰ ਦਾ ਛੱਡ ਦੇ, ਬਾਕੀ ਲਾਡੀ ਕਰ ਦੂ ਧਮਾਕਾ ਫਿਰ।
ਹੋਰ ਕਰ ਰਹੇ ਤਾਂ ਨਹੀਂ ਯਾਰ, ਉਹ ਲਾਡੀ ਕਰ ਦੇ, ਚੱਕ ਦੇ ਉੱਪਰਲਾ ਵੀਹ ਹਜ਼ਾਰ ਚੱਕ ਦੇ ਯਾਰ।
ਜੇ ਕੱਲ ਨੂੰ ਬਰਥਡੇ ਤੇ ਆ ਗਿਆ, ਸਾਢੇ ਚਾਰ ਦਾ ਦੇ
ਆ ਚੱਕ ਓਏ, ਖੁੱਲ ਪਹਿਲੀ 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 ਆਫਰ ਕਰਤਾ, ਖੁੱਲੇ ਦਿਲ ਨਾਲ ਲਾਡੀ ਦਾ ਆਫਰ ਕਰਤਾ।
ਲੈ ਚੱਕ, ਹੋਰ ਦੱਸ, ਹੋਰ ਚੱਕ ਦੇਖ ਲੈ, ਹੈਂ ਦੇਖ ਲੈ,
ਤੇ ਲਾਡੀ ਹੁਣ ਇਹਦੇ ਵਿੱਚੋਂ ਵੀ ਡਿਸਕਾਊਂਟ ਵੱਡਾ ਕਰਦੀ। ਇਹ ਛੱਤੀ ਦੀ ਆ ਜਿਹੜਾ ਸਪੈਸ਼ਲ ਡੀਜ਼ਲ, ਕਿੰਨਾ ਮਾਡਲ ਆ
ਬਾ ਕਿਰਾਏ ਚੱਲ ਸਾਡਾ। ਜੇ ਕੱਲ ਨੂੰ ਨਾ ਆਇਆ ਕੋਈ ਬਾਈ, ਫਿਰ ਸਾਤੋਂ ਗਾਹਾਂ ਵੀ ਉਹਨੇ ਦਾ ਹੀ ਮੰਗਣਗੇ ਵੀ ਤੁਸੀਂ ਇੰਨੇ ਕਿਹਾ ਸੀ।
ਯਾਰ? ਆਹ ਟਰੈਕਟਰਾਂ ਦੇ ਵਿੱਚ ਤਾਂ ਗੱਲ ਇਹ ਹੈ, ਬਰਥਡੇ ਤੇ ਵੀਡੀਓ ਪਾਈ ਆ, ਸਾਰੇ ਟਰੈਕਟਰਾਂ ਦੇ ਵਿੱਚ ਐਂ ਡਿਸਕਾਊਂਟ ਚੱਲੂ,
ਪਹਿਲਾਂ ਤਾਂ ਦੀਵਾਲੀ ਦਾ ਚਲਾਤਾ, ਹੁਣ ਬਰਥਡੇ ਦਾ ਚਲਾਤਾ, ਹੈਂ
ਕੁਛ ਨਹੀਂ ਹੁੰਦਾ। ਹੁਣ ਇਹ ਬਰਥਡੇ ਦਾ ਵੀ ਚੱਲੂ, ਹਨਾ?
ਮਰਜ਼ੀ ਹੈ ਪੱਟੀ ਦਾ।
ਦੇਖ ਲੈ।
ਜਿਹੜੇ ਟਰੈਕਟਰ ਇਹ ਵੀਡੀਓ ਚ ਆ ਉਹਨਾਂ ਤੇ ਡਿਸਕਾਊਂਟ ਹੀ
ਤੇਰੀਆਂ ਵੀਡੀਓ ਜ਼ਰੂਰ ਚੱਲ ਜਾਣਗੀਆਂ, ਸਾਡੇ ਕੰਮ ਦਾ ਪਤਾ ਨਹੀਂ।
ਸਾਨੂੰ ਸਾਨੂੰ ਦੋ ਚਾਰ ਚ ਤਾਂ ਸਾਨੂੰ ਕਰੇ ਜਾਂਦਾ ਤੂੰ
ਕੰਮ ਵੀ।
ਤੈਨੂੰ ਪੈਸਾ ਵਧੀਆ ਆ ਜਾਊਗਾ ਹੈ ਕਿ ਨਹੀਂ ਭੱਟੀ ਸਾਹਿਬ?
ਇੰਨੇ ਟਰੈਕਟਰਾਂ ਚ।
ਹੂੰ
ਇਹ ਪੰਦਰਾਂ ਮਾਡਲ ਆ ਬਾਈ, ਸੋਲਾਂ ਦੀ ਕਾਪੀ ਆ।
ਅੱਛਾ, ਓਕੇ।
ਟਰੈਕਟਰ ਚੰਗਾ ਪੂਰਾ, ਸਾਰਾ ਓਰੀਜਨਲ ਆ।
ਡੈਕ ਡੋਕ ਲੱਗਿਆ ਹੋਇਆ, ਸੌਂਕ ਸਾਰੇ ਪਗਾਏ ਹੋਏ ਆ।
ਹਾਂਜੀ, ਸੌਂਕ ਪੂਰੇ ਆ ਨਾ, ਵਧੀਆ ਟਰੈਕਟਰ ਆ। B M W ਵਾਲੇ ਦਾ ਡੈਕ ਲੱਗਾ, ਇੰਜਣ ਉਂਜਣ ਪੂਰਾ ਸੀਲਡ ਆ ਭੱਟੀ ਸਾਹਿਬ, ਟਿਊਬਾਂ ਟਾਬਾਂ ਸਾਰਾ ਪਿੱਛੋਂ ਸੀਲਡ ਆ।
ਆਪਾਂ ਲੋਨ ਤਾਂ ਕਰਾ ਦਾਂਗੇ। ਹੂੰ
ਟਰੈਕਟਰ ਚੱਲਿਆ ਹੋਇਆ ਇਹ ਵੀ ਘੱਟ ਹੀ ਆ।
ਅੱਛਾ,
ਇਹਦੇ ਵੀ ਅਗਲੇ ਟਾਇਰ ਨਾਲ ਦੇ ਹੀ ਅਸੀਂ ਪਾਇਆ ਹੈ ਨਵਾਂ।
ਠੀਕ ਆ। ਹੂੰ
ਬੰਪਰ ਵੀ ਅੱਗੇ ਚੁੱਲ੍ਹਾ ਚਾਲਾ ਵਿੱਚੇ ਲੱਗਿਆ ਹੋਇਆ।
ਬੰਪਰ ਵਧੀਆ ਲੱਗਿਆ ਹੋਇਆ, ਚੁੱਲ੍ਹਾ ਚਾਲਾ ਵੀ ਵਿੱਚ ਵੇਟ ਉਦਾਂ ਹੀ ਲੱਗੇ ਪਿਆ ਥੱਲੇ, ਇਹ ਨਹੀਂ ਹੈਗਾ ਵੀ ਵੇਟ ਖੋਲ ਲੈ ਵੀ ਕਿਹੜਾ ਦੀਲੇ।
ਅੱਛਾ, ਨਹੀਂ ਇਹ ਕੰਡੀਸ਼ਨ ਦਾ ਓਰੀਜਨਲ ਸਾਰਾ ਹੈ?
ਹਾਂ ਓਰੀਜਨਲ ਆ ਬਾਈ, ਸੋਹਣਾ। ਹਾਂ ਓਰੀਜਨਲ ਆ ਟਰੈਕਟਰ, ਚੰਗਾ ਟਰੈਕਟਰ ਪੂਰਾ।
ਅੱਛਾ, ਕੀ ਕੀ ਮੰਗਦੇ ਆਪਾਂ ਇਹਦਾ?
ਮੰਗਦੇ ਇਹਦਾ ਆਪਾਂ ਪੰਜ ਲੱਖ ਪਚਾਸੀ ਹਜ਼ਾਰ, ਸੱਤਰ ਕਦਾ ਛੱਡ ਦਾਂਗੇ।
ਛੱਡਾਂਗੇ ਕਿੰਨੇ ਦਾ? ਉਸਤਾਦ ਚੱਕ ਦੇ ਤੂੰ ਵੀ ਉੱਪਰਲੇ ਵੀਹ ਹੈਂ, ਮਰਜ਼ੀ ਆ, ਬਸ ਮਰਜ਼ੀ ਹੋ ਗਈ।
ਮਰਜ਼ੀ ਹੈ ਤੇਰੀ।
ਸਾਢੇ ਪੰਜ ਲੱਖ ਦਾ ਬਣੂ ਯਾਰ, ਆਜੋ।
ਦੇ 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 ਦੇ, ਹੋਰ ਦੱਸ।
ਤੇ ਜਿਹੜਾ ਆਹ ਖੜਾ ਸਵਰਾਜ?
ਇਹ ਸਵਰਾਜ ਹੈਗਾ ਜੀ ਦੋ ਹਜ਼ਾਰ ਅੱਠ ਮਾਡਲ, ਤੇਲ ਬ੍ਰੇਕਾਂ ਵਾਲਾ ਵੀ ਬਾਈ, ਤਿੰਨ ਸਟਾਰ।
ਹੂੰ ਠੀਕ ਹੈ।
ਹਾਂਜੀ, ਹਿੱਸਾ ਹੁੱਸਾ ਦੇਖ ਲੈ ਕਿੰਨਾ ਸੋਹਣਾ।
ਹੂੰ
ਇੰਜਣ ਉਂਜਣ ਨੂੰ ਇਹਦੇ ਵੀ ਨਹੀਂ ਚਾਬੀ ਹਜੇ ਬਾਈ।
ਅੱਛਾ ਜੀ,
ਲਿਫਟ ਲੁਫਟ ਪੰਪ ਨਾਲ ਦਾ, ਸੈਲਫ ਸੁਲਫ ਤੋਂ ਲੈ ਕੇ ਅਲਟਰਨੇਟਰ ਤੋਂ ਸਾਰਾ ਸਮਾਨ ਨਾਲ ਦਾ ਆ। ਚੰਗਾ ਆ ਟਰੈਕਟਰ ਬਾਈ, ਅੱਠ ਮਾਡਲ, ਪੰਜਾਬ ਨੰਬਰ।
ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ, ਚੱਲ ਚਲਾਵੇ ਦਾ ਘੈਂਟ ਆ।
ਹਾਂਜੀ, ਚੰਗਾ ਪੂਰਾ, ਜਿੰਨਾ ਕਹਿ ਦੇਵੇਂ ਉਨਾ ਸੋਹਣਾ।
ਕਿੰਨੇ ਚ ਬਣੂਗਾ?
ਇਹ ਕਹਿੰਦੇ ਆਪਾਂ ਦੋ ਲੱਖ ਪਚਾਨਵੇਂ ਹਜ਼ਾਰ ਦਾ ਜੀ,
ਛੱਡਣਾ ਕਿੰਨੇ ਦਾ ਜਮਾ ਲਾਸਟ?
ਲਾਸਟ ਜਾਂ ਜੇ ਸੁਣਦਾ ਦੋ ਪਚੱਤਰ ਦਾ ਹਟ ਦਾਂਗੇ, ਵੀਹ ਹਜ਼ਾਰ ਕੱਟੇ ਚੱਕ।
ਆ ਜਾ ਉਸਤਾਦ, ਹੁਣ ਤੇਰੀ ਵਾਰੀ ਆ।
ਮੇਰੀ ਵਾਰੀ ਆ ਦੇਖ ਇੱਕ ਹੋਰ ਆਪ ਵਿੱਚ ਵੀ ਕਿੰਨੇ ਦਾ ਤੇਰਾ।
ਇਹ ਸਾਡਾ ਹੀ, ਤੂੰ ਤਾਂ ਸਾਡੀ ਬੋਲੀ ਕਰਾਉਣ ਲਾਣਾ ਆ। ਸਵਰਾਜ ਵਾਲਿਆ ਮੈਂ
ਨਾ।
ਮੇਰੀ ਗੱਲ ਸੁਣਾ,
ਮਹਿੰਦਰਾ ਵੀ ਇਹਨਾਂ ਦਾ, ਸਵਰਾਜ ਵੀ ਇਹਨਾਂ ਦਾ
ਹਾਂ,
ਤੇਲ ਬ੍ਰੇਕਾਂ 'ਚ ਟਰੈਕਟਰ ਆ, ਟਰੈਕਟਰ ਵੀ ਪੂਰਾ ਚੰਗਾ, ਦੋ ਪਝੱਤਰ ਦਾ ਕੋਈ ਜ਼ਿਆਦਾ ਨਹੀਂ ਨਾ ਹੈਗਾ ਰੇਟ।
ਨਹੀਂ, ਹੁਣ ਇਹ ਤਾਂ ਇਹ ਤਾਂ ਸੱਤੇ ਨੇ ਮੰਗਿਆ, ਹੁਣ ਹੁਣ ਤੁਸੀਂ ਨੇ ਮਾਣ ਕਰਨਾ, ਉਦੋਂ ਬਾਅਦ ਤੀਜਾ ਮਾਣ ਫਿਰ ਗਾਹਕ ਵੀ ਆ ਕੇ ਥੋੜਾ ਜਿਹਾ ਕਰਾਊਗਾ।
ਹੈ। ਭੱਟੀ ਸਾਹਿਬ, ਮਹਾ ਭੱਟੀ ਸਾਹਿਬ, ਜਿਵੇਂ ਸਵਰਾਜ ਵੀ ਮਹਿੰਦਰਾ ਵਾਲਿਆਂ ਦਾ, ਮਹਿੰਦਰਾ ਅਰਜਨ ਵੀ ਮਹਿੰਦਰਾ ਵਾਲਿਆਂ ਦਾ, ਦੋਨਾਂ ਦਾ ਹੀ ਕੰਪੀਟੀਸ਼ਨ ਕਰਾਈ ਜਾਂਦਾ। ਉੱਕਣ ਤੋਂ ਸਾਡਾ ਕਰਾਈ ਜਾਂਦਾ ਦੋਨਾਂ ਦੇ ਹੈ ਕਿ ਨਹੀਂ?
ਇਹ ਵੀ ਗੱਲ ਹੈਗੀ ਆ ਨਾ। ਦੱਸ ਉਸਤਾਦ ਫਿਰ ਥੋੜਾ ਜਿਹਾ ਦੱਸ ਤੂੰ ਕੱਢ।
ਬਸ ਹੋਰ ਕਰਦਾ ਸੱਤਰ ਹਜ਼ਾਰ ਦਾ ਦੇ ਦਾਂਗੇ, ਸੱਤਰ ਹਜ਼ਾਰ ਦਾ ਬਸ।
ਹੈਂ, ਬਾਈ ਨੇ ਕਿੰਨਾ ਮੰਗਿਆ? ਸੱਤਰ ਤਾਂ ਬਾਈ ਨੇ ਮੰਗਿਆ।
ਨਾ ਮੈਂ ਪਚੱਤਰ ਗਿਆ, ਪਚਾਨਵੇਂ ਚੋਂ ਮੈਂ
ਪਝੱਤਰ ਕਹਿੰਦਾ, ਸੱਤਰ ਦਾ ਕਹਿੰਦਾ ਬਸ। ਬਸ
ਨਹੀਂ
ਪਚੱਤਰ ਕਹਿੰਦਾ ਸੀ, ਸੱਤਰ
ਬਸ ਜਮਾ
ਯਾਰ, ਇਹਨੇ ਬਾਈ ਨੇ
ਦਾ ਦੇ।
ਦੇਣੇ ਵਾਲਾ ਹੀ ਰੇਟ ਆ ਇਹਦਾ ਸੱਤਰ।
ਸੱਤਰ ਚੋਂ ਤੁਸੀਂ ਆ ਕੇ ਸੱਠ ਤੇ।
ਨਹੀਂ ਨਹੀਂ, ਬਾਹਲਾ
ਨਹੀਂ ਨਹੀਂ, ਨਾ ਨਾ,
ਹਾਂ,
ਪੱਕਾ।
ਮੈਂ ਪਚੱਤਰ ਗਿਆ ਸੀ, ਉਹਨੇ ਸੱਤਰ ਦੇ ਦਾਂਗੇ, ਸੱਤਰ ਦਾ ਹੋਰ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ, ਮੌਕੇ ਤੇ ਕਰ ਹੈ ਨਹੀਂ ਮਜ਼ਾਕ।
ਮੌਕੇ ਦੇਊਗਾ। ਲੈ ਮਿੱਤਰੋ, ਆਜੋ ਕਰਾ ਫਟਾਫਟ, ਦਿੱਤੂਪੁਰ ਜੱਟਾਂ ਦੇ ਵਿੱਚ ਖੜੇ ਨੇ ਤੇ ਇੱਥੇ ਨਾ ਬਾਹਲੀ ਯਾਰ ਬੰਦੇ ਬਾਹਲੇ ਘੈਂਟ ਨੇ। ਗੱਲ ਤੇ ਇਹ ਆ, ਇਹ ਕੱਲੀ ਮੇਰੀ ਗੱਲ ਨਹੀਂ, ਤੁਹਾਡੀ ਗੱਲ ਵੀ ਨਹੀਂ ਇਹਨਾਂ ਨੇ ਮੋੜਨੀ, ਹਨਾ
ਤੁਸੀਂ ਵੀ ਘੈਂਟ ਹੋ, ਤੁਸੀਂ ਵੀ ਦੋਨੇ ਨਹੀਂ ਆਏ ਵੀਡੀਓ ਬਣਾਉਣ, ਦੇਖ ਲਾ ਦੋ ਤਿੰਨ ਬਾਈ ਹੋਰ ਆਇਆ ਨਾਲ ਸਪੈਸ਼ਲ ਹੈ ਵੀ
ਦੋ ਤਿੰਨ ਨਾਲ ਨੇ।
ਹਨਾ।
ਜੇ ਉੱਥੇ ਚੱਲੇ ਆਪਾਂ ਵੀ ਚੱਲਾਂਗੇ।
ਤੇ ਵੀ ਤੁਸੀਂ ਨੇ ਦਿੱਤੂਪੁਰ ਜੱਟਾਂ ਦੇ ਵਿੱਚ ਆਉਣਾ, ਨੰਬਰ ਆਪਾਂ ਚਲਾ ਤੇ ਕੈਪਸ਼ਨ ਦੇ ਵਿੱਚ। ਅੱਜ ਬਾਈ ਦਾ ਹੈਗਾ ਹੈਪੀ ਬਰਥਡੇ ਸੱਤੇ ਦਾ। ਅੱਜ ਤਰੀਕ ਕਿੰਨੀ ਹੈ ਬਾਈ?
ਉੱਨੀ ਗਿਆਰਾਂ।
ਉੱਨੀ ਗਿਆਰਾਂ।
ਹਾਂਜੀ,
ਜੇ ਉੱਨੀ ਤਰੀਕ ਨੂੰ ਆ ਰਹੇ ਹੋ ਨਾ, ਯਾਨੀ ਕਿ ਉੱਨੀ ਤਰੀਕ ਨੂੰ ਆ ਰਹੇ ਹੋ, ਟਰੈਕਟਰ ਤੁਸੀਂ ਜਿਹੜੇ ਮਰਜ਼ੀ ਰੇਟ 'ਚ ਲੈ ਜਿਓ, ਆਉਂਦੇ ਹੋਏ ਬਸ ਕੱਲਾ ਕੇਕ ਲੈ ਆਇਓ।
ਕਰ ਦਾਂਗੇ ਬਾਈ।
ਨਹੀਂ ਯਾਰ, ਤੁਸੀਂ ਉਹ ਵੀ ਲਿਆ ਕੇ ਰੱਖਿਓ, ਠੀਕ ਹੈ ਨਾ?
ਨਾ ਕੇਕ ਤਾਂ ਮੰਗਾ ਲਓ, ਕੇਕ ਤਾਂ ਲਿਆਵਾਂਗੇ, ਕੋਈ ਗੱਲ ਨੀ,
ਉਹ ਵੀ ਲੈ ਲਾਂਗੇ।
ਜੇ ਕੋਈ ਸੱਜਣ ਲਿਆਇਆ, ਉਹ ਉਹ ਉਹਨਾਂ ਵੱਧ ਫਾਇਦਾ ਵੀ ਕਰਾ ਲੂਗਾ, ਔਖਾ ਹੋ ਜਾਂਦਾ
ਕੇਕ ਲਿਆ ਕੋਈ ਚੱਕਰ ਨਹੀਂ, ਕੋਈ ਗੱਲ। ਕੇਕ ਦੂਰੋਂ ਆਉਣਾ ਫਿਰ ਔਖਾ ਹੋ ਜਾਂਦਾ, ਉਰੋਂ ਲੈ ਲੈ, ਉਰੋਂ ਲੈ ਲਾਂ, ਕੋਈ
ਕੇਕ ਤਾਂ ਉਰੇ
ਯਾਰ।
ਗੱਲ ਨੀ।
ਐਂ ਗੱਲ ਇੱਕ ਹੋਰ ਆ, ਇੱਕ ਹੋਰ ਉਸਤਾਦ ਆ, ਉਸਤਾਦ ਗੱਲ ਪਤਾ ਕੀ ਆ, ਜਿਹੜੇ ਟਰੈਕਟਰ ਦਾ ਸੌਦਾ ਹੋਊ ਨਾਲ ਦੀ ਨਾਲ ਕੇਕ ਨਵਾਂ ਕੱਟਿਆ ਜਾਊ,
ਨਵਾਂ ਨਵਾਂ
ਕੱਟ ਦਾਂਗੇ ਬਾਈ, ਜਿੰਨੇ
ਠੀਕ ਆ ਲਾਡੀ?
ਨਵਾਂ ਕੇਕ, ਹਾਰ ਪਾ ਕੇ ਐਨ ਪੂਰਾ ਜਚਾ
ਜਿੰਨੇ ਟਰੈਕਟਰ ਵੇਚਾਂਗੇ ਉਹਨੇ ਕੇਕ ਕੱਟ ਦਾਂਗੇ। ਹੋਰ ਦੱਸ, ਹੋਰ
ਹਾਰ ਪਾ ਕੇ ਕੱਲ ਨੂੰ
ਕੇ ਰੱਖਾਂ।
ਦੱਸ।
ਆਫਰ ਆ ਯਾਰ, ਸਪੈਸ਼ਲ ਆਫਰ ਆ।
ਬਿਲਕੁਲ
ਪੂਰਾ ਆਫਰ ਆ।
ਆ ਜਾਓ ਕਰਾ ਫਟਾਫਟ, ਦਿੱਤੂਪੁਰ ਜੱਟਾਂ, ਭਾਦਸੋਂ ਤੋਂ ਪਟਿਆਲਾ ਰੋਡ ਤੇ ਆ।
ਬਿਲਕੁਲ, ਧੰਨਵਾਦ ਜੀ।